ਮੇਰਾ ਨਾਮ ਸਤਵੀਰ ਰਾਜ। ਬਹੁਤ ਜ਼ਿਆਦਾ ਰੌਲਾ ਜੀ, ਸਵੇਰ ਦਾ ਸਾਡੇ ਕੋਲ ਪਾਣੀ ਤੱਕ ਨਹੀਂ ਪੀਤਾ ਗਿਆ। ਬਹੁਤ ਜ਼ਿਆਦਾ ਲੋਕਾਂ ਨੇ ਬੋਤਲਾਂ ਭਰ ਲਓ, ਟੈਂਕੀਆਂ ਫੁੱਲ ਕਰ ਲਓ। ਜਿੰਨਾ ਕਦੀ ਪੰਜਾਹ ਤੇਲ ਨਹੀਂ ਪਾਇਆ, ਉਹ ਵੀ ਜ- ਅੱਜ ਟੈਂਕੀ ਫੁੱਲ ਕਰਾ ਰਿਹਾ। ਬਹੁਤ ਜ਼ਿਆਦਾ ਹੋ ਹਾਂ- ਹੋ ਸਕਦਾ ਸਾਡੇ ਸ਼ਾਮ ਤੱਕ ਪੈਸੇ ਵੀ ਘਟ ਜਾਣ। ਹਾਂਜੀ।
ਆਜੋ ਆਜੋ। ਮੇਰਾ ਨਾਮ ਰਕੇਸ਼ ਭੱਟੀ ਹੈ। ਅੱਜ ਜਿਹੜਾ ਕਾਨੂੰਨ ਜਿਹੜਾ ਪਾਸ ਕੀਤਾ ਸੀ ਅ, ਭਾਰਤ ਸਰਕਾਰ ਨੇ, ਜਿਹੜੇ ਕਈ ਟਰੱਕ ਡਰਾਈਵਰ ਜਿਹੜੇ ਕਈ ਐਕਸੀਡੈਂਟ ਕਰਕੇ ਆਪਣੀਆਂ ਗੱਡੀਆਂ ਛੱਡ ਕੇ ਤੇ ਭੱਜ ਜਾਂਦੇ ਸੀ, ਉਹਨਾਂ ਵਾਸਤੇ ਇੱਕ ਕਾਨੂੰਨ ਕੀਤਾ ਵਾ ਵੀ ਜੇਕਰ ਉਹ ਕੋਈ ਵੀ ਐਕਸੀਡੈਂਟ ਕਰਦੇ ਆ, ਜਿਹੜਾ ਆਪਣੀ ਜਾਨ ਨਾਲ ਲੜਦਾ ਹੁੰਦਾ ਵਾ, ਐਕਸੀਡੈਂਟ ਜਿਹਦਾ ਹੋ ਜਾਂਦਾ ਵਾ, ਤੇ ਟਰੱਕ ਡਰਾਈਵਰ ਜਿਹੜੇ ਆ ਉਹ ਉਹਨੂੰ ਛੱਡ ਕੇ ਤੇ ਭੱਜ ਜਾਂਦੇ ਸੀ। ਉਹਦੇ ਉੱਤੇ ਉਹਨਾਂ ਨੇ ਕਾਨੂੰਨ ਜਿਹੜਾ ਵਾ ਕੋਈ ਬਣਾਇਆ ਵਾ, ਸਖਤ ਕਾਨੂੰਨ ਹੈ, ਜਿਹੜੀ ਵਿਰੋਧਤਾ ਕੀਤੀ ਆ ਜਿੰਨੇ ਵੀ ਆਪਰੇਟਰ ਆ, ਟਰੱਕ ਡਰਾਈਵਰ, ਜਿੰਨੇ ਵੀ ਇਹ ਸ- ਸੰਸਥਾਵਾਂ ਵਾ, ਉਹਦੇ ਕਰਕੇ ਜਿਹੜਾ ਵਾ ਪਿੱਛੋਂ ਤੇਲ ਨਹੀਂ ਆ ਰਿਹਾ, ਉਹਦੇ ਕਰਕੇ ਸਾਰਾ ਜਾਮ ਜੂਮ ਜ- ਜਿਹੜਾ ਲੱਗਾ ਜੀ।
ਦੀ ਹੜਤਾਲ ਆ ਜੀ, ਇਸ ਕਰਕੇ। ਹਾਂਜੀ, ਗਰੀਸ਼ ਕੁਮਾਰ ਜੀ। ਪੈਟਰੋਲ ਜੀ ਆ ਡੀਜ਼ਲ ਪਵਾਉਣ ਆਏ ਆ, ਪੈਟਰੋਲ ਲੈਣ ਆਏ ਆ, ਸਭ ਕੁਝ ਖਤਮ ਹੋ ਚੱਲਾ ਵਾ ਕਹਿੰਦੇ। ਟਰੱਕਾਂ ਦੀ ਹੜਤਾਲ ਹੋ ਗਈ ਦੀ ਆ, ਉਹਦੇ ਕਰਕੇ ਇਹ ਸਾਰੀ ਮੁਸੀਬਤ ਹੈ। ਹੜਤਾਲ ਖੁੱਲਣ ਤੋਂ ਪਹਿਲਾਂ ਸਭ ਕੁਝ ਬੰਦ ਆ, ਗੱਡੀਆਂ ਗੁੱਡੀਆਂ ਦੇ ਤੇ ਕਿਸੇ 'ਚ ਤੇਲ ਹੀ ਨਹੀਂ ਹੈਗਾ, ਤੇ ਤੇਲ ਹੋਏਗਾ ਤੇ ਕੋਈ ਗੱਡੀ ਚਲਾਏਗਾ ਜੀ।
ਚੱਲ।
ਹਾਂਜੀ, ਦੋ ਸੌ ਦਾ ਜੀ।
ਤੇ ਇੰਨਾ ਰਸ਼ ਅੱਜ ਕਿੰਨਾ ਕੁ ਤੇਲ ਪਵਾ ਰਹੇ ਹੋ?
ਬਸ ਹੜਤਾਲ ਕਰਕੇ ਉਹਨਾਂ ਨੇ ਕਿਹਾ ਜੀ ਅੱਜ ਹੜਤਾਲ ਆ, ਤਾਂ ਕਰਕੇ। ਵੈਸੇ ਰੈਗੂਲਰ।
ਲੱਗਦਾ ਕਿ ਲੋਕਾਂ ਨੇ ਜ਼ਿਆਦਾ ਪੈਨਿਕ ਕ੍ਰੀਏਟ ਕਰਤਾ ਕਿ ਨਾਰਮਲੀ?
ਜ਼ਿਆਦਾ ਪੈਨਿਕ ਕ੍ਰੀਏਟ ਕਰਤਾ ਲੋਕਾਂ 'ਚ, ਤੇ ਇਦਾਂ ਜਿੱਦਾਂ ਤੇਲ ਹੀ ਮੁੱਕ ਗਿਆ ਪਿੱਛੇ।
ਅੱਛਾ।
ਹਾਂਜੀ।
ਤੇ ਕੀ ਸਮਝਦਾ, ਲੋਕੀ ਭਾਂਡੇ ਵੀ ਲੈ ਕੇ ਆਏ ਨੇ?
ਭਾਂਡੇ ਉਹ ਦੂਜੇ ਕੰਮਾਂ ਵਾਸਤੇ, ਉਹ ਤਾਂ ਕੈਨੀਆਂ 'ਚ ਜ਼ਰੂਰ ਪਰਵਾ ਰਹੇ ਨੇ, ਲੋਕਾਂ 'ਚ ਹੜਕੰਪ ਜਿਹਾ ਮੱਚ ਗਿਆ।
ਬੋਤਲਾਂ ਲੋਕੀ ਭਰਵਾ ਰਹੇ ਆ।
ਹਾਂਜੀ ਹਾਂਜੀ, ਹਾਂ ਹਾਂ।
ਅੱਧਾ ਘੰਟਾ ਹੋ ਗਿਆ ਜੀ। ਤੇਲ ਨਹੀਂ ਪਾਉਣ ਦੇ ਹੈਗੇ, ਭੀੜ ਬੜੀ ਆ। ਹਾਂਜੀ।
ਕਿੰਨਾ ਤੇਲ ਪਵਾਉਣ ਆਏ?
ਅਜੇ ਤੇ ਸੌ ਦਾ ਹੀ ਪਾਉਣਾ ਵਾ।
ਤੇ ਫਿਰ ਸੌ ਦਾ ਚੱਲ ਜੇਗਾ, ਟਾਈਮ ਲੰਘ ਜਾਏਗਾ।
ਫਿਰ ਲੰਘ ਜੂਗਾ।
ਕਿੰਨਾ ਰਸ਼ ਕੀ ਤੇਲ?
ਅੱਜ ਇਹ ਕਹਿੰਦੇ ਹੜਤਾਲ ਚੱਲ ਰਹੀ ਹੈ, ਇਸ ਕਰਕੇ ਬਹੁਤ ਜ਼ਿਆਦਾ ਸਾਡਾ ਤੇਲ ਵਿਕ ਰਿਹਾ, ਇਸ ਕਰਕੇ ਇਸ ਕਰਕੇ ਰਸ਼ ਬਹੁਤ ਜ਼ਿਆਦਾ ਹੈ।
ਰਸ਼ ਬਹੁਤ ਜ਼ਿਆਦਾ, ਕਿੰਨਾ ਕੁ ਰਸ਼ ਲੱਗਾ?
ਹਰ ਅੱਡੇ ਕਾਫੀ ਦੁਨੀਆ ਆ ਰਹੀ ਹੈ।
ਕਿੰਨਾ ਕਿੰਨਾ ਤੇਲ ਪਵਾ ਰਹੇ?
ਅਹ ਕਾਫੀ ਅੱਜ ਜਿਹੜੇ ਪੰਜਾਹ ਦਾ ਪਾਉਂਦੇ, ਉਹ ਸਾਰੇ ਪੰਜ ਪੰਜ ਸੌ ਦਾ ਪਾ ਰਹੇ ਨੇ।
ਲੋਕ ਤੇ ਭਾਂਡੇ ਵੀ ਲੈ ਕੇ ਆਏ ਨੇ।
ਹਾਂ, ਭਾਂਡੇ ਬਾਲਟੀਆਂ ਲੋਕੀ ਲੈ ਲੈ ਆ ਰਹੇ ਨੇ। ਜਿਹੜੇ ਲੋਕੀ ਪੰਜਾਹ ਦਾ ਪਾਉਂਦੇ, ਪੰਜ ਪੰਜ ਸੌ ਦਾ ਤੇਲ ਪਾ ਰਹੇ ਨੇ।
ਇਦਾਂ ਕਿਉਂ ਕਰ ਰਹੇ ਆ? ਚਲੋ ਥੋੜਾ ਜਿਹਾ ਰਸਤਾ ਦੇ ਦਿਓ।
ਐਦਾਂ ਕੋਲ ਕਹਿੰਦੇ ਹੜਤਾਲ।
ਕਾਪੀ ਤੂੰ ਕਿਹਾ ਹੋਣਾ।
ਕੀ ਬੋਲਣਾ ਮੈਂ? ਪਵਨ।
ਹੁਣ ਕੀ ਕਰਨਾ ਇੱਥੇ?
ਕੁਝ ਨਹੀਂ, ਡੀਜ਼ਲ ਲੈਣਾ ਹੈ ਸਰ। ਭਾਜੀ ਦੇ- ਕਹਿੰਦੇ ਬੰਦ ਹੁੰਦੇ ਆ।
ਅੱਛਾ, ਕਿੰਨਾ ਚਾਹੀਦਾ?
ਚਾਹੀਦਾ ਕਹਿਣ ਜਿੰਨਾ ਭਰ ਜੇ। ਹਾਂਜੀ।